ਰਾਣੀਆਂ ਦਾ ਮੁਕੱਦਮਾ, ਮੈਂ ਬਣੀਆਂ ਕਹਿੰਦਾ।
ਕੀ ਮਸਲਾ ਹੈ?
ਮਸਲਾ ਇਹ ਜੋ ਵੀ ਜਿਹੜੀ ਮੋਟਰ ਦਾ ਕੇਸ ਚੱਲਣ ਡਿਆ, ਉਹ ਕੋਈ ਧੂਸੀ ਤੋਂ ਥਾਂ ਬਹੁਤ ਡੂੰਘੀ ਹੈ, ਉਹ ਇਕੱਲਾ ਕਰਾ ਬੰਦਾ ਕਰ ਨਹੀਂ ਸਕਦਾ। ਜਿਹੜਾ ਨਜਾਇਜ਼ ਇਲਜ਼ਾਮ ਲੱਗਣ ਡਿਆ ਆ, ਇਹ ਇੱਕ ਬਹੁਤ ਗਲਤ ਕੰਮ ਕਰਨ ਡਿਆ ਪਿੰਡ ਵਾਲਿਆਂ ਨੇ।
ਕਿਸ ਤੇ ਇਲਜ਼ਾਮ ਲੱਗਣ ਦੇ ਆ ਕੋਈ?
ਇਹ ਮੁੰਡਾ ਅਜੇਪਾਲ।
ਕਿੱਥੋਂ ਦਾ ਜੀ?
ਇਹ ਪਿੰਡ ਰਾਣੀਆਂ ਦਾ।
ਕੀ ਕਰਦਾ ਕੀ ਹੈ ਮੁੰਡਾ?
ਇਹ ਮੁੰਡਾ ਤੇ ਕੰਮਕਾਰ ਹੀ ਕਰਦਾ ਤਾਂ ਦਿਹਾੜੀ ਦਾ ਭਾਈ।
ਤੇ ਮੌਕੇ ਦੇ ਅਫਸਰਾਂ ਨਾਲ ਕੀਤੀ ਗਈ ਗੱਲ?
ਮੋਟਰ ਆ ਅਫਸਰਾਂ ਨਾਲ ਕੱਲ੍ਹ ਵੀ ਕੀਤੀ ਮੀਟਿੰਗ, ਪਰਸੋਂ ਵੀ ਸਾਡੀ ਹੋਈ ਆ। ਜਿਹਦੀ ਮੋਟਰ ਲੱਥੀ ਆ ਉਹ ਬਚਾਇਕਾ ਉਹ ਵੀ ਨਹੀਂ ਵਿੱਚ ਆਉਣ ਡਿਆ ਜਿਹਦੀ ਚੋਰੀ ਹੋਈ ਆ।
ਮੰਗ ਕੀ ਕਰਦੇ ਹੋ?
ਮੰਗ ਅਸੀਂ ਇਹ ਕਰਦੇ ਹਾਂ ਕਿ ਸਾਨੂੰ ਇਨਸਾਫ ਚਾਹੀਦਾ। ਦੂਜੀ ਗੱਲ ਇਹ ਜੋ ਵੀ ਥਾਣਾ ਜਿਹੜਾ ਇਹ ਆਪਣੇ ਸਭ ਲਈ ਬਣਿਆ, ਇੱਥੇ ਮਾੜੇ ਦੀ ਵੀ ਸੁਣੇ, ਤਗੜੇ ਦੀ ਵੀ ਸੁਣਨੀ ਚਾਹੀਦੀ ਆ। ਇਹ ਨਹੀਂ ਵੀ ਆਪਾਂ ਤਗੜੇ ਦੀ ਸੁਣੀ ਜਾਈਏ ਤੇ ਮਾੜੇ ਦੀ ਨਾ ਸੁਣੀਏ।
ਕੀ ਲੱਗਦਾ ਧੱਕਾ ਹੋ ਰਿਹਾ ਪਰਿਵਾਰ?
ਮੇਰਾ ਭਣੇਵਾਂ ਹੈ।
ਧੱਕਾ ਹੋ ਰਿਹਾ ਲੱਗਦਾ ਪਰਿਵਾਰ?
ਬਹੁਤ ਜ਼ਿਆਦਾ ਧੱਕਾ ਹੋ ਰਿਹਾ, ਥੋੜ੍ਹਾ ਵੀ ਨਹੀਂ। ਫਿਰ ਉਹਨਾਂ ਗੱਡੀ ਆਪਾਂ ਰੋਕਣ ਦੀ ਗੱਲ ਕੀਤੀ, ਉਹਨਾਂ ਗੱਡੀ ਭਜਾਤੀ ਆ। ਗੱਲ ਤਾਂ ਸੁਣ ਸਕਦੇ ਨਾ, ਆਪਾਂ ਗੱਡੀ 'ਚੋਂ ਬੰਦਾ ਨਹੀਂ ਉਤਾਰ ਸਕਦੇ ਤੇ।
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ।
ਕਿਹੜੇ ਇਲਾਕੇ ਤੋਂ ਜੀ?
ਹਾਂਜੀ, ਰਾਣੀਆਂ ਪਿੰਡ ਤੋਂ ਜੀ।
ਕੀ ਮਸਲਾ ਹੋਇਆ ਜੀ ਅੱਜ ਥਾਣੇ?
ਮਸਲਾ ਜੀ ਸਾਡਾ ਨਜਾਇਜ਼, ਇਹ ਯੂਨੀਅਨ ਦਾ ਪ੍ਰਧਾਨ ਆ ਜੀ, ਇਹ ਸਾਡੇ ਤੇ ਦਬਾਅ ਪਾ ਕੇ ਤੇ ਮੁੰਡੇ ਦਾ ਇੱਕ ਦਾ ਜਿਹਦਾ ਪਰਚਾ ਕਰਾ ਦਿੱਤਾ ਜੀ, ਦੂਜੇ ਮੁੰਡੇ ਦਾ ਨਜਾਇਜ਼ ਨਾਂ ਲਾਉਣ ਡਿਆ ਜੇ। ਸਾਰਾ ਕੁਝ ਮੈਡਮ ਨੇ ਜੋ ਵੀ ਕੈਮਰੇ ਲੱਗ ਕੇ ਪੁੱਛ ਤਾਲ ਕੀਤੀ ਆ, ਕੁਝ ਕੈਮਰਿਆਂ 'ਚ ਨਹੀਂ ਜੇ ਆਇਆ ਤੇ ਸਾਡੇ ਤੇ ਧੱਕਾ ਹੋਣ ਡਿਆ ਜੀ।
ਮਾਮਲਾ ਕਿਸ ਚੀਜ਼ ਦਾ ਵਾ?
ਇਹ ਮੋਟਰ ਦਾ ਜੀ ਨਜਾਇਜ਼ ਨਾ ਪਾਇਆ, 20-25 ਫੁੱਟ ਤੋਂ ਨੀਵੀਂ ਪਾਣੀ ਤੇ ਮੋਟਰ ਲੱਗੀ ਆ, ਇਕੱਲੇ ਦੋ ਬੰਦਿਆਂ ਦਾ ਕੰਮ ਨਹੀਂ ਜੇ, ਮੌਕਾ ਪੁਲਿਸ ਜਾ ਕੇ ਵੇਖ ਸਕਦੀ ਜੀ। ਬੇਟਾ ਵੀ ਵਾਂਢੇ ਸੀ ਤੇ ਇਹਨਾਂ ਦਾ ਲੜਕਾ ਵੀ ਵਾਂਢੇ ਗਿਆ ਜੀ। ਇਹ ਜਾ ਕੇ ਉੱਥੋਂ ਭਾਵੇਂ ਇਨਕੁਆਇਰੀ ਕਰ ਸਕਦੇ ਨੇ, ਪਿੰਡ ਦੇ ਬੰਦੇ ਸਫਾਈ ਦੇਣ ਨੂੰ ਸਾਡੇ ਮਗਰ 50 ਬੰਦੇ ਖਲੋਤੇ ਜੇ ਤਿਆਰ ਆ।
ਕੀ ਕੀ ਮੁੰਡਿਆਂ ਦੇ ਨਾਂ ਤੇ ਕਿੰਨੀ ਉਮਰ ਦੇ?
ਇਹ ਕੁਛ ਹੋਣਗੇ 20 ਕੁ ਸਾਲ ਦੀ ਉਮਰ ਦੇ ਲਾਗੇ ਬੰਨੇ ਹੋਣਗੇ।
ਤੇ ਪ੍ਰਸ਼ਾਸਨ ਨਾਲ ਗੱਲ ਕੀਤੀ ਗਈ ਇਸ ਮੁੱਦੇ ਤੇ? ਪੁਲਿਸ ਨਾਲ ਗੱਲ ਕੀਤੀ ਗਈ?
ਹਾਂਜੀ, ਪਹਿਲਾਂ ਸਹੁੰ ਤੇ ਵੀ ਅਸੀਂ ਗੱਲ ਮੁਕਾਈ ਆ ਜੀ, ਇਹਨਾਂ ਨੂੰ ਸਹੁੰ ਦੇਣ ਤੇ ਵੀ ਸਾਰਾ ਕੁਝ ਹੋਇਆ, ਪਰ ਉਹ ਮੰਨਿਆ ਨਹੀਂ।
ਹੁਣ ਕਾਰਵਾਈ ਕੀ ਕੀਤੀ ਗਈ?
ਕਾਰਵਾਈ ਇਹਨਾਂ ਨਜਾਇਜ਼ ਬੰਦਿਆਂ ਦੀ ਗਵਾਹੀ ਪਾ ਕੇ ਪੰਜ ਛੇ ਬੰਦਿਆਂ ਦੀ ਪਿੰਡ 'ਚੋਂ ਤੇ ਇਹਨਾਂ ਪਰਚਾ ਕਰਾਇਆ ਮੁੰਡੇ ਤੇ।
ਹੁਣ ਮੰਗ ਕੀ ਕਰਦੇ ਹੋ?
ਅਸੀਂ ਮੰਗ ਹੈ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਜੇ ਪਰਚਾ ਰੱਦ ਨਹੀਂ ਹੁੰਦਾ ਤਾਂ ਫਿਰ?
ਫੇਰ ਅਸੀਂ ਜਿੱਥੇ ਵੀ ਸਾਡੀ ਕੋਸ਼ਿਸ਼ ਹੋਊ ਅਸੀਂ ਕਰਾਂਗੇ।
ਮੇਰਾ ਨਾਮ ਸੋਨਾ ਸਿੰਘ, ਮੈਂ ਪਿੰਡ ਰਾਣੀਆਂ ਤੋਂ ਮੌਜੂਦਾ ਮੈਂਬਰ ਹਾਂ ਜੀ।
ਕੀ ਗੱਲ ਹੋਈ ਜੀ ਅੱਜ ਥਾਣੇ ਦੇ ਵਿੱਚ?
ਥਾਣੇ ਸਰ ਇਹੀ ਗੱਲ ਹੋਈ ਹੈ ਕਿ ਨਾਲ ਇਹਦਾ ਇਹ ਦੋ ਮੁੰਡਿਆਂ ਦਾ ਨਾਂ ਲਾਇਆ ਜਾਂਦਾ ਮੋਟਰ ਦਾ ਜੀ। ਉਹ ਜਿਹੜੀ ਮੋਟਰ ਹੈ ਉਹ ਡਰੇਨ ਦੇ ਉੱਤੇ ਮੋਟਰ ਆ ਜੀ, ਤੇ ਚਾਹੇ ਤਾਂ ਕੋਈ ਬਰਾਮਦ ਚੀਜ਼ ਕੀਤੀ ਗਈ ਹੋਵੇ ਤਾਂ ਫਿਰ ਵੀ ਤਾਂ ਬੰਦੇ ਦਾ ਪਰਚਾ ਕੱਟਿਆ ਜਾਂਦਾ ਹੈ, ਤੇ ਕੋਈ ਚੀਜ਼ ਬਰਾਮਦ ਵੀ ਨਹੀਂ ਹੋਈ। ਆਪਾਂ ਗਵਾਹੀ 'ਤੇ ਹੀ ਬੰਦਿਆਂ ਦੇ ਪਰਚੇ ਕਟਾਈ ਜਾਂਦੇ ਆ। ਇੱਦਾਂ ਦੇ ਜਿੰਨੇ ਮਰਜ਼ੀ ਭਲੇ ਸਾਰੇ ਪਿੰਡ ਦੇ ਪਰਚੇ ਕਟਾ ਦਿਓ ਜੀ ਗਵਾਹੀ ਦੇ ਹਿਸਾਬ ਦੇ ਨਾਲ ਤਾਂ, ਤੇ ਬੜੇ ਧੱਕੇਸ਼ਾਹੀ ਹੁੰਦੀ ਹੈ ਜੀ ਕਿ ਨਾਲ ਦੇ ਬੱਚਿਆਂ ਦੇ ਨਾਲ।
ਕਿਸ ਚੀਜ਼ ਦਾ ਜਿਹੜਾ ਵਾ ਇਹਨਾਂ ਤੇ ਇਲਜ਼ਾਮ ਲੱਗਾ?
ਸਰ, ਇਹਦਾ ਮੋਟਰ ਦਾ ਇੰਜਾਮ ਲਾਈ ਜਾਂਦੇ ਵੀ ਸਾਡੀ ਮੋਟਰ ਚੋਰੀ ਹੈਗੀ ਆ। ਜਿੰਨੀ ਮੋਟਰ ਦਾ weight ਦੱਸਦੇ ਆ, ਜਿੰਨਾ ਦੇ ਵਿੱਚ ਕਨਾਲ ਦਾ ਮੋਟਰ ਦੇ ਨੜ ਨੂੜ ਖੋਲ ਕੇ ਖੜੀ ਆ, ਉਹਨੇ ਤਾਂ ਸਰ ਚਾਬੀਆਂ ਪਾਣੇ ਨਹੀਂ ਇਕੱਠੇ ਹੁੰਦੇ ਜਿੰਨੇ ਚਾਬੀਆਂ ਵਾਲੇ ਲਈ ਜਾਂਦੇ ਆ ਨਾ ਜੀ ਕਨਾਲ ਦਾ।
ਕਿੰਨਾ ਕੁ weight ਹੁੰਦਾ ਤੇ ਕਿੰਨੀ ਜਗ੍ਹਾ ਦੇ ਥੱਲੇ?
ਘੱਟੋ ਘੱਟ ਸਰ ਦੱਸਦੇ ਵੀ 2 ਕੁਇੰਟਲ ਦੀ ਮੋਟਰ ਹੈ ਜੀ ਕਨਾਲ ਦਾ। 2 ਕੁਇੰਟਲ ਦੀ ਮੋਟਰ ਹੈ, ਜਿੰਨੀ ਡੂੰਘਾਈ ਦੇ ਵਿੱਚ ਆ, ਨਹਿਰ ਡਰੇਨ ਦੇ ਵਿੱਚ ਮੋਟਰ ਆ, ਉਹ ਕੱਢਣ ਲੱਗੇ ਵੀ ਘੱਟੋ ਘੱਟ 7-8 ਬੰਦੇ ਚਾਹੀਦੇ, ਫਿਰ ਮੋਟਰ ਨਿਕਲੂਗੀ ਜੀ।
ਤੇ ਲੱਗਦਾ ਕਿ ਦੋ ਜਾਣੇ ਨੇ ਮੋਟਰ ਚੋਰੀ?
ਨਹੀਂ ਸਰ, ਦੋ ਜਣੇ ਮੋਟਰ ਕੱਢ ਨਹੀਂ ਸਕਦੇ, ਕਿਉਂਕਿ ਅਸੀਂ ਵੀ ਉੱਥੋਂ ਦੇ ਰਹਿਣ ਵਾਲੇ, ਬਾਰਡਰ ਦੇ ਕਨਾਲ ਦਾ ਬੈਠੇ ਆ, ਧੁੱਸੀ ਦੇ ਥੱਲੇ ਦਾ ਮੋਟਰ ਲਾਈ ਹੈ ਜੀ ਕਨਾਲ ਦਾ ਜੀ।
ਅੱਜ ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਵੀ ਚਲੋ ਜਿਹੜੀ ਧੱਕੇਸ਼ਾਹੀ ਹੁੰਦੀ ਹੈ, ਧੱਕੇਸ਼ਾਹੀ ਨਾ ਹੋਵੇ, ਇਹਨਾਂ ਦੇ ਪਰਚੇ ਨਾ ਕੱਟੇ ਜਾਣ। ਤੇ ਕੋਈ ਸੁਣਦੀ ਨਹੀਂ ਹੈ ਜੀ ਕਨਾਲ ਦਾ, ਪੁਲਿਸ ਕੋਲ ਆਈ ਤਾਂ ਪੁਲਿਸ ਕੋਈ ਵੀ ਕਨਾਲ ਦਾ ਸਾਡੀ ਸੁਣਦੀ ਨਹੀਂ ਹੈ ਜੀ।
ਸਾਰੇ ਰੱਦ ਕੀਤੇ ਜਾਣ।
ਨਹੀਂ ਸਰ, ਪਰਚੇ ਇੱਕ ਅਜੇ ਤਾਂ ਇੱਕ ਮੁੰਡੇ ਦਾ ਹੀ ਪਰਚਾ ਕੱਟਿਆ ਗਿਆ ਹੈ, ਚਲੋ ਦੂਜਾ ਮੁੰਡਾ ਤੇ ਨਹੀਂ ਅਜੇ ਪਰਚੇ ਦਾ ਹੋਇਆ। ਤੇ ਇਹ ਅਸੀਂ ਇਹੀ ਗੱਲ ਕਰਦੇ ਵੀ ਚਲੋ ਪਰਚਾ ਰੱਦ ਕੀਤਾ ਜਾਵੇ, ਵੀ ਜਿੰਨਾ ਚਿਰ ਤੱਕ ਤੁਹਾਡੇ ਕੋਲ ਨਹੀਂ ਕੋਈ ਸਬੂਤ ਹੈਗਾ, ਓਨਾ ਚਿਰ ਤੁਸੀਂ ਪਰਚਾ ਨਾ ਕਟਵਾਓ। ਜਿੱਦਾਂ ਤੁਹਾਡੇ ਕੋਲ ਸਬੂਤ ਹੁੰਦਾ, ਅਸੀਂ ਖੁਦ ਨਾਲ ਜਾ ਕੇ ਅਸੀਂ ਜਿਹੜਾ ਪਰਚਾ ਅਸੀਂ ਖੁਦ ਕਟਾਵਾਂਗੇ ਜੀ।
ਜਿਸ ਦਿਨ ਦਾ ਵਾਕਿਆ ਵਾ ਉਹ ਉਸ ਦਿਨ ਮੁੰਡੇ ਕਿੱਥੇ ਸਨ?
ਸਰ ਵੇਖੋ ਜੀ, ਅਸੀਂ ਤਾਂ ਆਪ ਬਾਹਰ ਅੰਦਰ ਰਹਿੰਦੇ ਹਾਂ। ਚਲੋ ਇਹਦਾ ਮਾਂ ਪਿਓ ਨੂੰ ਇਹਨਾਂ ਦੇ ਪੁੱਛਿਆ ਜਾਂਦਾ ਵੀ ਤੁਹਾਡੇ ਬੱਚੇ ਕਿੱਥੇ ਹੈ ਜੀ ਨਾਲ ਇਹਦਾ ਜੀ। ਇਹ ਚੀਜ਼ ਦੇ ਆਪਾਂ ਤਾਂ ਕਹਿ ਨਹੀਂ ਸਕਦੇ ਵੀ ਇਹਨਾਂ ਦੇ ਬੱਚੇ ਕਿੱਥੇ ਆ, ਆਪਾਂ ਇਹਨਾਂ ਨੂੰ ਵੀ ਪੁੱਛ ਸਕਦੇ ਵੀ ਤੁਹਾਡੇ ਉਸ ਦਿਨ ਦੇ ਬੱਚੇ ਕਿੱਥੇ ਆ ਜੀ।
ਠੀਕ ਹੈ।
ਅਸੀਂ ਤਾਂ ਚਲੋ ਪਿੰਡ ਵਾਸੀ ਦਾ ਵਾਸ ਆ, ਇਹਨਾਂ ਦੇ ਨਾਲ ਇਸ ਚੀਜ਼ ਦੇ ਨਾਲ ਤੁਰੇ ਆ ਜੀ ਅਸੀਂ ਇੱਕ
ਕਿਸ ਤਰ੍ਹਾਂ ਦਾ ਮੁੰਡਿਆਂ ਦਾ ਸਾਰਾ ਪਿੰਡ 'ਚ ਕਿਸ ਤਰ੍ਹਾਂ ਦਾ ਵਕਾਰ ਕਿਸ ਤਰ੍ਹਾਂ ਦਾ?
ਚਲੋ ਸਰ ਵੇਖੋ ਜੀ, ਅਜੇ ਤੱਕ ਤਾਂ ਇਹਨਾਂ ਮੁੰਡੇ ਨੇ ਕਦੀ ਪਿੰਡ ਦੇ ਵਿੱਚ ਕੋਈ ਚੋਰੀ ਨਹੀਂ ਕੀਤੀ ਜੀ।
ਠੀਕ ਹੈ।
ਚਲੋ ਵੀ ਮੁੰਡੇ ਨੂੰ ਨਸ਼ੇ ਲੱਗੇ ਆ, ਨਸ਼ੇ ਕਰਦਾ ਏ, ਪਰ ਚੋਰੀ ਦਾ ਅਜੇ ਤੱਕ ਉਹਨੇ ਪਿੰਡ ਦੇ ਵਿੱਚ ਕਦੀ ਕੋਈ ਚੋਰੀ ਨਹੀਂ ਕੀਤੀ ਜੀ। ਆਪਾਂ ਫਿਰ ਵੀ ਕਦਮ ਸਟੈਂਡ ਲਈਏ ਵੀ ਜਾਂ ਮੁੰਡੇ ਨੇ ਕਦੀ ਪਿੰਡ ਵਿੱਚ ਕੋਈ ਚੋਰੀ ਕੀਤੀ ਹੋਵੇ ਤਾਂ।
ਭਾਈ, ਤੁਸੀਂ ਪੂਰੇ ਮੈਂਬਰ ਪੰਚਾਇਤ ਦੇ ਨਾਲ ਆਏ ਹੋ, ਕਿ ਜ਼ਿੰਮੇਵਾਰੀ ਚੁੱਕਦੇ ਇਸ ਚੀਜ਼ ਦੀ?
ਸਰ, ਮੈਂ ਤਾਂ ਜ਼ਿੰਮੇਵਾਰੀ ਚੁੱਕਦਾ ਪਿਆ ਵੀ ਵੇਖੋ ਜੀ, ਮੁੰਡਾ ਨਹੀਂ ਚੋਰੀ ਕਰ ਸਕਦਾ ਜੀ। ਜਦੋਂ ਪਿੰਡ ਵਿੱਚ ਕੋਈ ਚੋਰੀ ਨਹੀਂ ਉਹਨੇ ਕੀਤੀ, ਚਾਹੇ ਚੋਰੀ ਕੀਤੀ ਹੋਵੇ, ਫਿਰ ਤਾਂ ਬੰਦਾ ਨਾਲ ਨਹੀਂ ਤੁਰਦਾ ਜੀ ਨਾਲ ਦੇ। ਜਦੋਂ ਉਹਨੇ ਚੋਰੀ ਕੀ ਨਾਲ ਦਾ, ਜੇ ਪਹਿਲਾਂ ਵੀ ਇੱਕ ਦੋ ਨਾਂ ਲੱਗੇ ਹੋਣ ਚੋਰੀ ਦੇ, ਫਿਰ ਹੀ ਬੰਦਾ ਨਹੀਂ ਤੁਰਦਾ ਜੀ। ਜਦੋਂ ਚੋਰੀ ਕੀਤੀ ਨਹੀਂ, ਆਪਾਂ ਉਹਦੇ ਨਾਲ ਤੁਰੇ ਹਾਂ ਵੀ ਚਲੋ ਵੀ ਨਹੀਂ ਇਸ ਬੰਦੇ ਨੇ ਚੋਰੀ ਕੀਤੀ, ਤੁਸੀਂ ਸਾਨੂੰ ਪ੍ਰੂਫ ਦਿਖਾ ਦਿਓ, ਅਸੀਂ ਖੁਦ ਆਣ ਕੇ ਪਰਚਾ ਕਰਾਵਾਂਗੇ ਥਾਣੇ ਵਿੱਚ।
ਪ੍ਰਸ਼ਾਸਨ ਨਾਲ ਕੋਈ ਗੱਲ ਕੀਤੀ ਗਈ ਪੁਲਿਸ ਅਫਸਰਾਂ ਨਾਲ?
ਸਰ, ਕੱਲ੍ਹ ਵੀ SHO ਸਾਹਿਬ ਨੂੰ ਮਿਲੇ ਆ, ਇੱਕ ਤਾਂ FIR ਮੰਗੀ ਆ ਵੀ FIR ਦੇ ਦਿਓ, ਜਿਹੜਾ ਪਰਚਾ ਕੱਟਿਆ, ਉਹ ਵੀ ਨਹੀਂ ਦਿੱਤੀ ਗਈ। ਮੁਨਸ਼ੀ ਸਾਹਿਬ ਆਂਦੇ ਵੀ ਨਹੀਂ ਸਾਡੇ ਕੋਲ ਨਹੀਂ, SHO ਸਾਹਿਬ ਨੂੰ ਪੁੱਛ ਕੇ। SHO ਸਾਹਿਬ ਕਹਿੰਦੇ ਵੀ ਕਿ ਨਾਲ ਦਾ ਵੀ ਮਿਲਦੇ ਨਹੀਂ SHO ਸਾਹਿਬ ਤਾਂ।
ਪੇਸ਼ ਆ।
ਕਿਹੜਾ ਪਿੰਡ ਜੀ?
ਰਾਣੀਆਂ ਜੀ।
ਭਾਈ, ਥਾਣੇ ਪਹੁੰਚੇ, ਕੀ ਗੱਲ ਹੋਈ ਜੀ?
ਗੱਲ ਇਹ ਹੋਈ ਵੀ ਇਹ ਮੁੰਡਾ ਨਜਾਇਜ਼ ਹੀ ਡੈਣ ਫਸਾਉਣਾ, ਕੋਈ ਲੱਥਾ ਨਹੀਂ, ਕੋਈ ਲਾਇਆ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ। ਤੇ ਮੁੰਡਾ ਤਾਂ ਰਿਹਾ ਵਾ ਪਹਿਲਾਂ ਆਪਣੇ ਨਾਨਕੇ, ਨਿੱਕੇ ਹੁੰਦਾ ਜੀ, ਨਿੱਕੇ ਹੁੰਦਾ ਰਿਹਾ ਤੇ ਮੁੜ ਕੇ ਉਹ ਚਲੇ ਗਿਆ ਦਰਬਾਰ ਸਾਹਿਬ। ਜਿੱਦਣ ਚੋਰੀ ਹੋਈ ਆ, ਉਹ ਦਰਬਾਰ ਸਾਹਿਬ ਇੱਕ ਦਿਨ ਪਹਿਲੇ ਚਲ ਗਿਆ, ਮੁੜ ਕੇ ਬਾਅਦ 'ਚ ਉਹ ਆਇਆ, ਇਹਨਾਂ ਦੇ ਕੋਲ ਹੀ ਰਿਹਾ।
ਕਿੰਨੀ ਉਮਰ ਹੈ?
ਅਜੇ ਪਾਲ।
ਤੇ ਥਾਣੇ ਕੀ ਕਿਸ ਗੱਲੋਂ ਲੈ ਕੇ ਆਏ ਮੁੰਡੇ ਤੇ ਕੀ ਇਲਜ਼ਾਮ ਕੀ ਲਗਾਏ ਗਏ?
ਇਲਜ਼ਾਮ ਮੋਟਰ ਦਾ ਲਾਉਣ ਡਿਆ ਜੀ ਨਜਾਇਜ਼।
ਕਿਹੜੀ ਮੋਟਰ ਹੈ?
ਦੇਸੀ ਮੋਟਰ ਦਾ।
ਕਿੰਨੇ ਕਿਲੋ ਦੀ ਹੁੰਦੀ ਹੈ?
ਮੇਰੇ ਖਿਆਲ ਨਾਲ 2 ਕੁਇੰਟਲ ਦੀ ਹੋਣੀ ਹੈ।
ਮੁੰਡਾ ਤੁਹਾਡਾ ਇਕੱਲਾ ਹੀ ਕਹਿ ਰਹੇ ਚੋਰੀ ਕੀਤੀ?
ਮੁੰਡਾ ਇਕੱਲਾ ਹੀ ਹੈ ਜੀ।
ਤੇ ਲੱਗਦਾ ਕਿ ਇੱਕ ਬੰਦਾ 2 ਕਿਲੋ ਦੀ ਮੋਟਰ ਨੂੰ ਕੱਢ ਕੇ ਤੇ ਉਹ ਚੁੱਕ ਕੇ ਤੇ ਚੋਰੀ ਕਰ ਸਕਦਾ ਤਾਂ ਉਹ ਮੋਟਰ ਨੂੰ ਚੋਰੀ
ਇੱਕ ਮੁੰਡਾ ਹੋਰ ਹੈ ਨਾਲ।
ਨਹੀਂ ਨਹੀਂ, ਇੱਕ ਬੰਦੇ ਦਾ ਨਹੀਂ ਕੰਮ ਹੈਗਾ ਜੀ, ਨਾ ਉਹ ਖੋਲ੍ਹ ਸਕਦਾ ਨਾ ਉਹ ਲਿਆ ਸਕਦਾ। ਹਾਂਜੀ।
ਵਾ ਉਹ ਕਿਸੇ ਦੇ ਕਹਿਣ ਤੇ ਜਾਂ ਨਜਾਇਜ਼ ਫਸਾਇਆ ਜਾ ਰਿਹਾ?
ਉਹ ਕਿਸੇ ਦੇ ਕਹਿਣ ਤੇ ਨਜਾਇਜ਼ ਫਸਾਇਆ ਜਾਣ ਡਿਆ ਜੀ।
ਅਬ ਮੰਗ ਕੀ ਕਰਦੇ ਹੋ?
ਮੰਗ ਇਹ ਵੀ ਇਨਸਾਫ ਚਾਹੀਦਾ।
ਪਿੰਡ ਰਾਣੀਆਂ, ਬਗੀਚਾ ਸਿੰਘ ਨਾਂ ਹੀ ਹੈ।
ਭਾਈ ਥਾਂ
ਮਸਲਾ ਜੇ ਰਮੇਸ਼ ਸਿੰਘ ਦਾ ਮੁੰਡਾ ਤੇ ਇੱਕ ਅਮਰਜੀਤ ਦਾ ਮੁੰਡਾ ਜੇ, ਤੇ ਇਹ ਮੋਟਰ ਦੇ ਇਲਜ਼ਾਮ 'ਚ ਫਸਾਇਆ ਜਾਣ ਡਿਆ ਇਹਨਾਂ ਨੂੰ ਨਜਾਇਜ਼।
ਕੀ ਗੱਲ ਹੋਈ?
ਕੋਈ ਇਹਨਾਂ ਕੋਲ ਸਬੂਤ ਨਹੀਂ ਹੈਗਾ, ਗਵਾਹੀਆਂ ਦੇ ਸਿਰ ਤੇ ਪਰਚਾ ਹੋਣ ਡਿਆ ਜੇ। ਜਿੱਥੇ ਮੋਟਰ ਆ ਉੱਥੋਂ 6 5-6 ਬੰਦੇ ਤੋਂ ਘੱਟ ਪਰ ਮੋਟਰ ਨਹੀਂ ਕੱਢ ਸਕਦੇ, ਤੇ ਇਹਨਾਂ ਦੇ ਨਜਾਇਜ਼ ਗਵਾਹੀਆਂ ਦੇ ਸਿਰ ਤੇ ਪਰਚਾ ਹੋਣ ਡਿਆ। ਕੈਮਰੇ ਵੀ ਚੈੱਕ ਕੀਤੇ ਨਾ, ਕੈਮਰਿਆਂ 'ਚ ਕੋਈ ਸਬੂਤ ਨਹੀਂ ਮਿਲਿਆ ਇਹਨਾਂ ਨੂੰ।
ਮੋਟਰ ਕਿੰਨੇ ਕੁ, ਉਹਦਾ weight ਕਿੰਨਾ, ਭਾਰ ਕਿੰਨਾ ਕੁ ਮੋਟਰ ਤੇ ਕਿੰਨੀ ਕੁ ਉਹ ਜਿਹੜੀ ਆ ਨੀਵੀਂ ਜਗ੍ਹਾ ਤੇ ਰੱਖੀ ਗਈ?
ਮੋਟਰ ਹੈਗੀ ਡਰੇਨ ਦੇ ਥੱਲੇ, ਉਹਦੀ ਕੋਈ 20 ਕੁ ਫੁੱਟ ਦੀ ਡੂੰਘਾਈ ਹੋਊਗੀ ਮੋਟਰ ਡਰੇਨ ਦੀ।
ਠੀਕ ਹੈ ਜੀ।
ਉਹਦੇ ਕਿਨਾਰੇ ਤੇ ਲੱਗੀ ਮੋਟਰ, ਡਰੇਨ ਤੋਂ ਪਾਣੀ ਲੈਂਦੇ ਆ ਤੇ ਉੱਥੋਂ ਪਾਣੀ ਕੱਢਦੇ ਮੋਟਰ ਤੇ, ਉੱਥੇ ਕਰਕੇ ਇਹਨਾਂ ਦਾ ਨਾਂ ਨਜਾਇਜ਼ ਲੱਗਣ ਡਿਆ। ਉਦਣ ਮੁੰਡਾ ਪਿੰਡ ਹੈਗਾ ਵੀ ਨਹੀਂ ਜਿੱਦਣ ਦੀ ਕਾਰਵਾਈ ਪਾਉਣ ਡਿਆ। ਉਦਣ ਮੁੰਡਾ ਆਪਣੇ ਨਾਨਕਿਆਂ ਤੋਂ ਦਰਬਾਰ ਸਾਹਿਬ ਗਿਆ ਤੇ ਦਰਬਾਰ ਸਾਹਿਬੋਂ ਆਣ ਕੇ ਫੇਰ ਨਾਨਕੇ ਆ ਗਿਆ। ਮੁੰਡਾ ਜਿਹੜਾ ਨਾਲ ਰੋਹਿਤ ਆ, ਉਹ ਹੈਗਾ ਸੀ ਆਪਣੀ ਚਾਚੀ ਕੋਲ ਰਾਮ ਤੀਰਥ।
ਜੀ।
ਇਹਨਾਂ ਕੋਲ ਕੋਈ ਸਬੂਤ ਨਹੀਂ, ਨਜਾਇਜ਼ ਹੋ ਰਹੀ ਹੈ, ਇਹਦੇ ਨਾਲ ਧੱਕਾ ਹੋਣ ਡਿਆ, ਇਹਨਾਂ ਨੂੰ ਇਨਸਾਫ ਚਾਹੀਦਾ।
ਕੀ ਲੱਗਦਾ ਕਿਸੇ ਦੇ ਕਹਿਣ ਤੇ, ਕਿਸੇ ਦੇ ਉਕਸਾਉਣ ਤੇ ਤਾਂ ਨਹੀਂ ਪ੍ਰੈਸ਼ਰ ਪਾ ਕੇ?
ਇਹ ਵੇਖੋ ਜੀ, ਇਹ ਪ੍ਰੈਸ਼ਰ, ਇਹ ਗਰੀਬਾਂ ਕਰਕੇ ਪ੍ਰੈਸ਼ਰ ਪਾਇਆ ਜਾਣ ਡਿਆ ਤੇ ਕੋਈ ਇਹਨਾਂ ਦਾ ਕੋਈ ਸਬੂਤ ਨਹੀਂ ਹੈਗਾ, ਕੋਈ ਲੈਣ ਨਹੀਂ ਦੇਣ ਨਹੀਂ। ਤੇ ਜਦੋਂ ਇਹਨਾਂ ਨੂੰ ਸਹੁੰ ਧਿਆ ਦਿੰਦੇ ਪਿੰਡ 'ਚ ਵੀ ਸਾਡੇ ਕੋਲ ਸਹੁੰ ਲੈ ਲਓ, ਤੇ ਸਹੁੰ ਵਾਲੇ ਬੰਨੇ ਵੀ ਨਹੀਂ ਆਉਂਦੇ।
ਤੁਸੀਂ ਮੋਤਬਾਰ ਸੱਜਣ ਮਿਲੇ ਹੋ ਪ੍ਰਸ਼ਾਸਨ ਥਾਣੇਦਾਰ ਨੂੰ ਜਾਂ ਮੌਕੇ ਦੇ ਅਫਸਰ?
ਸਾਰਿਆਂ ਨੂੰ ਮਿਲੇ ਜੀ, ਸਰਪੰਚ ਦੇ ਘਰੇ ਬਹਿ ਕੇ ਵੀ ਗੱਲ ਹੋਈ ਆ, ਉੱਥੇ ਮੀਟਿੰਗ ਹੋਈ ਆ। ਉਹਨਾਂ ਆਖਿਆ ਸਹੁੰ ਲੈ ਲਾ ਸਾਡੇ ਕੋਲ, ਸਹੁੰ ਦਾ ਕੋਈ ਮੁੱਦਾ ਨਹੀਂ ਚੁੱਕਿਆ ਗਿਆ, ਸਿੱਧਾ ਆਂਦਾ ਮੈਂ ਪਰਚਾ ਹੀ ਕਰਾਉਣਾ।
ਲੱਗਦਾ ਕੋਈ ਪ੍ਰੈਸ਼ਰ ਦੇ ਨਾਲ ਹੀ ਪਰਚਾ?
ਪ੍ਰੈਸ਼ਰ ਇਹ ਕਿਸਾਨ ਯੂਨੀਅਨ ਦਾ ਪ੍ਰਧਾਨ ਜੇ ਤੇ ਉਹਦੇ ਕਰਕੇ ਆਪਣੀ ਪ੍ਰਧਾਨਗੀ ਦਾ ਜ਼ੋਰ ਵਿਖਾਉਣ ਡਿਆ।
ਅਗਰ ਨਜਾਇਜ਼ ਮੁੰਡੇ ਤੇ ਇਸ ਤਰ੍ਹਾਂ ਪਰਚਾ ਦਰਜ ਹੁੰਦਾ ਤੇ ਪਿੰਡ ਵਾਸੀਆਂ ਵੱਲੋਂ ਤੁਹਾਡੇ ਵੱਲੋਂ ਕੀ ਕਾਰਵਾਈ?
ਹੋਰ ਕੋਈ ਇਹਨਾਂ ਨੂੰ ਇਨਸਾਫ ਚਾਹੀਦਾ ਜੀ, ਇਹਦਾ ਕੋਈ ਹੱਲ ਹੋਣਾ ਚਾਹੀਦਾ ਕਿ ਇਸ ਤਰ੍ਹਾਂ ਦੇ ਜਿਹਨੂੰ ਮਰਜ਼ੀ ਗਰੀਬ ਨੂੰ ਚੁੱਕ ਕੇ ਥਾਣੇ ਦੇ ਕੇ ਤੇ ਪਰਚਾ ਕਰਾ ਦੇਣਗੇ।
ਹਾਲੇ ਤੱਕ ਕੋਈ ਸੀਸੀਟੀਵੀ ਕੋਈ ਆਈ ਚੋਰੀ ਕਰਦਿਆਂ ਦੀ?
ਨਾ, ਕੁਛ ਨਹੀਂ ਆਇਆ ਜੀ ਇਹਨਾਂ ਦਾ।
ਜੀ ਸਰ, ਜਿਹੜਾ ਅਜੇ ਨਾਂ ਦਾ ਜਿਸ ਜਿਹੜਾ ਪਰਚਾ ਕੱਟਿਆ ਗਿਆ ਉਹਦਾ?
ਇਹ ਨਾ ਜਿਹੜਾ ਭਾਜੀ ਪਰਚਾ ਹੋਇਆ ਨਾ ਦਰਜ, ਜਿਹਦੇ ਬਿਆਨਾਂ ਤੇ ਹੋਇਆ, ਉਹਦਾ ਨਾਂ ਹੈਗਾ ਜਸਮੀਤ ਸਿੰਘ। ਇਹ ਹੈਗੇ ਨੇ ਕਿਸਾਨ ਆਗੂ।
ਜੀ ਸਰ।
ਇਹ ਵੀ ਰਾਣੀਆਂ ਪਿੰਡ ਦੇ ਰਹਿਣ ਵਾਲੇ ਨੇ, ਕਿਸਾਨ ਜਥੇਬੰਦੀ ਨਾਲ ਸੰਬੰਧ ਰੱਖਦੇ ਨੇ। ਮਤਲਬ ਕਿ ਇਹ ਵੀ ਕੋਈ ਉਹ ਨਹੀਂ ਬੰਦੇ ਹੈਗੇ ਕਿ ਜਿਹੜੇ ਕੋਈ ਝੂਠ ਝਾਟ ਬੋਲ ਦੇਣਗੇ।
ਜੀ ਜੀ ਸਰ।
ਤੇ ਇਹ ਇਹਨਾਂ ਦੀ ਜਿਹੜੀ ਮੋਟਰ ਚੋਰੀ ਹੋਈ ਸੀ, ਇਹਨਾਂ ਨੇ ਬਾਏ ਨੇਮ ਜਿਹੜਾ ਵਾ ਪਰਚਾ ਦਰਜ ਇਹਨਾਂ ਦੋਵਾਂ ਦੇ ਖਿਲਾਫ ਕਰਾਇਆ ਸੀ।
ਠੀਕ ਹੈ ਸਰ, ਕਿਹਦੇ ਕਿਹਦੇ ਨਾਂ ਤੇ?
ਇੱਕ ਅਜੇ ਤੇ ਇੱਕ ਦੂਸਰਾ, ਡਿਟੇਲ ਤੁਹਾਨੂੰ ਉਹ ਮੈਡਮ ਦੇ ਦੇਣਗੇ ਜਿਹੜੇ ਇੰਚਾਰਜ ਹੈਗੇ ਨੇ।
ਜੀ ਸਰ।
ਉਹਨਾਂ ਦੇ ਬਿਆਨਾਂ ਤੇ ਮੁਕੱਦਮਾ ਦਰਜ ਹੋਇਆ ਵਾ।
ਜੀ ਸਰ। ਜੀ।
ਤੇ ਉਹਦੇ ਵਿੱਚ ਹੀ ਫਿਰ ਇਹਦੀ ਅਰੈਸਟ ਪਈ ਹੈ ਮੁੰਡੇ ਦੀ। ਇਹਦੇ 'ਚ ਪੁਲਿਸ ਨੇ ਨਹੀਂ ਕੋਈ ਗਵਾਹ ਜਾਂ ਕੰਪਲੇਨੈਂਟ ਇਹਦੇ 'ਚ ਜਸਮੀਤ ਸਿੰਘ ਹੈਗੇ ਨੇ। ਤੇ ਜੇ ਇਹ ਮੈਨੂੰ ਕੱਲ੍ਹ ਵੀ ਮਿਲ ਕੇ ਗਏ ਸੀ, ਜੇ ਇਹਨਾਂ ਨੂੰ ਲੱਗਦਾ ਵਾ ਕਿ ਕੋਈ ਇਹਨਾਂ ਦਾ ਬੰਦਾ ਉੱਥੇ ਬੇਕਸੂਰ ਹੈ ਜਾਂ ਨਜਾਇਜ਼, ਇਹਨਾਂ ਨੂੰ ਮੈਂ ਕੱਲ੍ਹ ਵੀ ਕਿਹਾ ਸੀ ਕਿ ਤੁਸੀਂ ਸਾਨੂੰ ਐਪਲੀਕੇਸ਼ਨ ਜਾਂ ਕੋਈ ਵੀ ਸਬੂਤ ਐਵੀਡੈਂਸ ਤੁਹਾਡੇ ਕੋਲ ਹੋਵੇ, ਤੁਸੀਂ ਸਾਨੂੰ ਦੇ ਦਿਓ, ਅਸੀਂ ਤਫਤੀਸ਼ ਕਰ ਲੈਂਦੇ ਹਾਂ।
ਜੀ ਸਰ। ਜੀ ਸਰ।
ਹਾਂ, ਕਿਹੜੇ ਬੰਦੇ ਇਹਨਾਂ ਦੇ ਮੇਨ ਜਿਹੜੇ ਤੁਹਾਡੇ ਕੋਲ ਆਏ ਆ?
ਸਰ, ਇਹਨਾਂ ਦੇ ਨਾ ਉੱਥੋਂ ਦੇ ਸਾਰੇ ਪੰਚਾਇਤ ਮੈਂਬਰ ਆਏ ਨੇ, ਮੈਂਬਰ ਪੰਚਾਇਤ ਦੇ ਵੀ ਕੁਝ ਬੰਦੇ ਆ ਕੋਈ ਘਰ।
ਨਹੀਂ, ਇੱਕ ਇਹਨਾਂ ਨਾਲ ਉਹ ਵੀ ਹੋਣਾ ਨਾ, ਉਹ ਜਿਹੜਾ ਸਰਕਲ ਪ੍ਰਧਾਨ ਦੱਸਦੇ ਆਪਣੇ ਆਪ ਨੂੰ, ਕੀ ਨਾਂ ਉਹਨਾਂ ਦਾ?
ਜੀ ਜੀ ਜੀ, ਉਹ ਵੀ ਨੇ, ਕਾਫੀ ਜਾਣੇ ਹੈਗੇ ਆ, ਕਾਫੀ ਆ, ਕਾਫੀ ਜਾਣੇ ਆ, ਫੌਜੀ ਸਾਹਿਬ ਜਿਹਨੂੰ ਕਹਿੰਦੇ।
ਹਾਂ, ਆਹੋ, ਇਹਦੇ 'ਚ ਭਾਜੀ ਕੰਪਲੇਨੈਂਟ ਉਹੀ ਆ ਜਸਮੀਤ ਸਿੰਘ, ਉਹਨਾਂ ਵੱਲੋਂ ਬਾਈ ਨੇਮ ਉਹ 'ਚ ਤੇ ਪੁਲਿਸ ਨੇ ਅਰੈਸਟ ਹੀ ਪਾਈ ਆ। ਤੇ ਜੇ ਇਹਨਾਂ ਕੋਲ ਕੋਈ ਐਵੀਡੈਂਸ ਹੈਗੇ, ਸਬੂਤ ਹੈ ਨਾ, ਬੇਸ਼ੱਕ ਸਾਨੂੰ ਦੇ ਦੇਣਗੇ, ਪੁਲਿਸ ਇਹਨਾਂ ਦਾ ਸਹਿਯੋਗ ਕਰਨ ਨੂੰ ਤਿਆਰ ਹੈ।
ਜੀ ਸਰ।
ਜੇ ਕੋਈ ਨਹੀਂ ਹੋਏਗਾ ਤੇ ਇਹਨੂੰ ਪਰਚੇ 'ਚ ਬਾਅਦ 'ਚੋਂ ਅਸੀਂ ਜਿਹੜਾ ਵਾ ਇਨੋਸੈਂਟ ਕਰ ਦਾਂਗੇ, ਜੇ ਕੋਈ ਨਹੀਂ ਹੋਏਗਾ ਤੇ।
ਜੀ ਸਰ।
ਜੀ।
ਇਹਦੇ ਤੇ ਕਿਹੜੀ ਧਾਰਾ ਸਰ ਜਿਹੜੀ ਤਹਿਤ ਹੋਇਆ?
ਚੋਰੀ ਦਾ ਪਰਚਾ ਹੈ ਭਾਜੀ, ਪਹਿਲੇ ਤੇ 380 ਹੋਣਾ BNS ਦੇ ਵਿੱਚ ਤੇ FIR 'ਚ ਲਿਖਿਆ ਹੋਣਾ, ਜਾਂ ਮੈਡਮ ਨੂੰ ਪੁੱਛ ਲਓ।
ਜੀ ਸਰ, ਤੇ ਇਹ ਸਰ ਇੱਕ ਚੀਜ਼ ਦੱਸਿਓ ਮੈਨੂੰ, ਇਹ ਜਿਹੜਾ ਮੋਟਰ ਚੋਰੀ ਜਿਹੜੀ ਆ, ਉਹਦਾ ਇਹਨਾਂ ਦਾ ਕਹਿਣਾ ਵਾ ਕਿ ਉਹ 2-2.5 ਕੁਇੰਟਲ ਦੀ ਮੋਟਰ ਹੈ, 2 ਕੁ ਕੁਇੰਟਲ ਦੀ, ਦੋ ਜਣਿਆਂ ਤੇ ਪਰਚਾ, ਉਹ ਕਾਫੀ 10, 15, 20 ਫੁੱਟ ਥੱਲੇ ਸੀ ਤੇ ਕਹਿੰਦੇ ਵੀ ਇਹ ਦੋ ਜਣਿਆਂ ਦਾ ਕੰਮ ਹੈਗਾ ਨਹੀਂ ਆ ਮੋਟਰ ਚੋਰੀ ਦਾ।
ਜੇ ਕੋਈ ਤਫਤੀਸ਼ ਦੇ ਦੌਰਾਨ ਹੋਰ ਬੰਦੇ ਸਾਹਮਣੇ ਆਉਣਗੇ ਤੇ ਉਹਨਾਂ ਨੂੰ ਵੀ ਨਾਮਜ਼ਦ ਕੀਤਾ ਜਾਏਗਾ।
ਚਲ
ਫਿਲਹਾਲ ਉਹਨਾਂ ਨੇ ਦੋ ਬੰਦਿਆਂ ਦੇ, ਜੇ ਕੋਈ ਇਹਨਾਂ ਦੇ ਕੋਈ ਸਾਥੀ ਨਾਲ ਹੋਣਗੇ ਤੇ ਉਹਨਾਂ ਨੂੰ ਵੀ ਨਾਮਜ਼ਦ ਕੀਤਾ ਜਾਏਗਾ।
ਜੀ, ਠੀਕ ਹੈ ਸਰ, thank you ਜੀ, Thank you.
ਜੀ ਜੀ।